ਗੁਰੂ ਸਾਹਿਬਾਂ ਦੇ ਤਾਂ ਤੀਰ ਨੂੰ ਵੀ ਸਵਾ ਤੋਲਾ ਸੋਨਾ ਲੱਗਿਆ ਹੁੰਦਾ। ਉਹ ਰਾਜਾ ਵੀ ਸੀ, ਉਹ ਜੋਗੀ ਵੀ ਸੀ, ਉਹ ਫਕੀਰ ਵੀ ਸੀ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਦੋ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ, ਬਾਦਸ਼ਾਹ ਤੇ ਦਰਵੇਸ਼।
ਗੋਬਿੰਦ ਸਿੰਘ।
ਤਖਤ ਤੇ ਬੈਠਾ ਬਾਦਸ਼ਾਹ ਵੀ ਹੈ ਤੇ ਨਾਲੇ ਕਹਿੰਦੇ ਦਰਵੇਸ਼ ਭਾਵ ਸੰਤ ਫਕੀਰ ਵੀ ਹੈ। ਉਹ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ, ਐਸਾ ਗੁਰੂ ਖਾਲਸੇ ਦਾ।
ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ,
ਬਾਜਾਂ ਵਾਲਾ ਜੀ ਰਾਜਾ ਜੋਗੀ, ਰਾਜਾ ਜੋਗੀ ਤੇਰਾ ਕਲਗੀਆਂ ਵਾਲਾ ਜੀ, ਰਾਜਾ ਜੋਗੀ, ਰਾਜਾ ਜੋਗੀ।
ਬਾਜਾਂ ਵਾਲਾ ਜੀ ਰਾਜਾ ਜੋਗੀ, ਰਾਜਾ ਜੋਗੀ ਮੇਰਾ ਕਲਗੀਆਂ ਵਾਲਾ ਜੀ, ਰਾਜਾ ਜੋਗੀ, ਰਾਜਾ ਜੋਗੀ। ਮੇਰਾ ਕਲਗੀਆਂ ਵਾਲਾ ਜੀ, ਰਾਜਾ ਜੋਗੀ, ਰਾਜਾ ਜੋਗੀ।
ਐਸਾ ਸਤਿਗੁਰ ਸੀ।